ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਆਪਾਂ ਲੱਗੇ ਆ ਸੇਵੀਆਂ ਬਣਾਉਣ। ਇੱਧਰ ਆਪਾਂ ਸੇਵੀਆਂ ਭੁੰਨਣੀਆਂ ਰੱਖੀਆਂ ਆ। ਇੱਧਰ ਦੁੱਧ ਉਬਲਣਾ ਰੱਖਿਆ ਆ। ਤੇ ਆਪਾਂ ਅੱਜ ਬਣਾਵਾਂਗੇ ਸੇਵੀਆਂ। ਹੈਂ? ਸੇਵੀਆਂ ਆਪਾਂ ਭੁੰਨ ਲਈਆਂ ਸੀ, ਦੁੱਧ ਨੂੰ ਉਬਾਲਾ ਵੀ ਆ ਗਿਆ ਸੀ ਤੇ ਆਪਾਂ ਹੁਣ ਵਿੱਚ ਪਾਤੀਆਂ ਸੇਵੀਆਂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਿਝਾਵਾਂਗੇ। ਹੁਣ ਆਪਾਂ ਇਹਨੂੰ ਰਿੱਝਣ ਦਿੰਦੇ ਆ। ਦੇਖੋ ਜੀ, ਮੀਂਹ ਪੈਂਦਾ। ਟਾਈਮ 6:45 ਦਾ ਟਾਈਮ ਹੋਇਆ ਆ ਤੇ ਮੀਂਹ 4:30 ਵਜੇ ਦਾ ਸ਼ੁਰੂ ਹੋਇਆ ਆ। ਕਿਣਮਣ ਕਿਣਮਣ ਹੋਈ ਜਾਂਦੀ ਆ। ਮੀਂਹ ਪੈਣ ਡਿਆ ਆ। ਬੱਚੇ ਆਏ ਆ ਟਿਊਸ਼ਨ ਤੋਂ, ਆਣ ਕੇ ਪਕੌੜੇ ਮੰਗਦੇ ਆ। ਤੇ ਮੈਂ ਇਹਨਾਂ ਨੂੰ ਕਹਿੰਦੀ, ਐਸ ਵੇਲੇ ਪਕੌੜੇ ਕਿਹੜੇ ਬਣਾਉਣੇ ਆ? ਐਸ ਵੇਲੇ ਪਕੌੜੇ, ਰਾਤ ਨੂੰ ਪਕੌੜੇ ਪਚਣੇ ਨਹੀਂ ਰਾਤ ਨੂੰ।
ਸਾਡੀ ਪਾਚਨ ਕਿਰਿਆ ਹੈਗੀ ਤੇ ਪਚਾਉਣ ਵਾਲਾ।
ਤੁਹਾਡੀ ਹੈਗੀ ਪਾਚਨ ਕਿਰਿਆ?
ਸਾਡਾ ਪਚਾਉਣ ਵਾਲਾ ਜੇ ਹੈਗਾ।
ਅੱਛਾ, ਬੱਚੇ ਕਹਿੰਦੇ ਪਕੌੜੇ ਬਣਾਓ, ਸਾਡੀ ਪਾਚਨ ਕਿਰਿਆ ਹਲੇ ਹੈਗੀ ਆ। ਦੁਪਹਿਰ ਨੂੰ ਤਾਂ ਬਣਾ ਲੈਂਦੇ ਪਕੌੜੇ, ਤੇ ਹੁਣ ਰਾਤ ਨੂੰ ਪਕੌੜੇ ਮੰਗਦੇ ਆ। ਹੁਣ ਸੇਵੀਆਂ ਬਣਦੀਆਂ, ਸੇਵੀਆਂ ਖਾਓ। ਹੈਂ? ਪਕੌੜੇ ਬਣਾ ਲਿਓ ਫੇਰ।
ਸੇਵੀਆਂ ਸਵੇਰ ਨੂੰ ਖਾਣੀਆਂ ਵੀ ਭੁੱਲ ਜਾਣੀਆਂ ਕਾਲਜ ਜਾ ਕੇ।
ਏਦਾਂ ਹੀ ਫਰਿੱਜ 'ਚ ਪਈਆਂ ਰਹਿ ਜਾਣੀਆਂ, ਕਹਿਣਾ ਸਵੇਰ ਨੂੰ ਖਾਣੀਆਂ ਸੀ। ਕੀ ਕਹਿਣਾ?
ਗੁਰਿੰਦਰ ਦੀ ਡਿਮਾਂਡ ਤੇ ਲੱਗੇ ਆ ਚੌਲ ਬਣਨ। ਅੱਜ ਫੇਰ ਅਸੀਂ ਚੌਲ ਬਣਾ ਲਏ ਆ, ਚੌਲ ਧਰ ਲਏ। ਤੇ ਸਰਦਾਰ ਜੀ ਦੀ ਡਿਮਾਂਡ ਤੇ ਲੱਗੀਆਂ ਸੇਵੀਆਂ ਬਣਨ।
ਸਾਡੀ ਡਿਮਾਂਡ ਤਾਂ ਕਿੱਧਰ ਨੂੰ?
ਵੱਖਰੋ ਵੱਖਰੀ ਡਿਮਾਂਡ ਆ।
ਸਾਡੀ ਡਿਮਾਂਡ ਪਕੌੜਿਆਂ ਦੀ, ਉਹ ਤਾਂ ਬਣੀ ਨਹੀਂ। ਪਕੌੜੇ ਖਾਣੇ, ਪਕੌੜੇ। ਰਵਿੰਦਰ ਕਹਿੰਦਾ ਮੈਂ
ਤੇ ਕੋਈ ਮੰਗਦਾ ਜੀ ਅੱਜ ਪਕੌੜੇ ਬਣਾਓ ਹੁਣ। ਇਹਨਾਂ ਨੂੰ ਵੀ ਪਕੌੜਿਆਂ ਦਾ ਹੁਣ ਰਾਤ ਨੂੰ ਚੇਤਾ ਆਇਆ।
ਮੀਂਹ ਰਾਤ ਨੂੰ ਆਇਆ।
ਹੁਣ ਕਿਹੜੀ ਕਿਹੜੀ ਡਿਮਾਂਡ ਪੂਰੀ ਕਰੀਏ? ਕਿਸੇ ਦੀ ਡਿਮਾਂਡ ਆ ਸੇਵੀਆਂ, ਕਿਸੇ ਦੀ ਹੈਗੀ ਚੌਲ ਤੇ ਕਿਸੇ ਦੀ ਹੈਗੀ ਆ ਪਕੌੜੇ।
ਦੋ ਡਿਮਾਂਡਾਂ ਪੂਰੀਆਂ ਹੋ ਗਈਆਂ।
ਚੱਲ ਦੋ ਡਿਮਾਂਡਾਂ ਅੱਜ ਪੂਰੀਆਂ ਹੋ ਗਈਆਂ। ਤੁਹਾਡੀ ਫੇਰ ਕਿਸੇ ਦਿਨ ਪੂਰੀ ਕਰ ਦਾਂਗੇ, ਕੱਲ੍ਹ ਨੂੰ ਪਰਸੋਂ ਨੂੰ ਜਾਂ। ਹੁਣ ਬ੍ਰੈਡ ਵਾਲੇ ਪਕੌੜੇ ਬਣਾਵਾਂਗੇ, ਅੱਗੇ ਆਲੂ ਪਿਆਜ਼ ਵਾਲੇ ਦੋ ਵਾਰੀ ਬਣਾਏ ਆ। ਬ੍ਰੈਡ ਪਿੰਡੋਂ ਬ੍ਰੈਡ ਮੰਗਾਵਾਂਗੇ ਪਿੰਡੋਂ, ਬ੍ਰੈਡ ਵਾਲੇ ਬਣਾਵਾਂਗੇ।
ਆਲੂ ਪਾ ਕੇ, ਆਲੂ ਪਾ ਕੇ।
ਆਲੂ ਵਾਲੇ ਭਰ ਕੇ। ਆਲੂ ਵਿੱਚ ਬ੍ਰੈਡ ਪੀਸ ਬਣਾਵਾਂਗੇ ਤੇ ਬ੍ਰੈਡ ਰੋਲ ਨਹੀਂ ਹੁੰਦਾ ਜਿਹੜੇ, ਉਹ ਬਣਾਵਾਂਗੇ। ਲਓ ਜੀ, ਸੇਵੀਆਂ ਬਣ ਕੇ ਹੋ ਗਈਆਂ ਤਿਆਰ ਆਪਣੀਆਂ। ਆਪਾਂ ਅੱਜ ਦੇ ਵਲੌਗ the and ਵੀ ਇੱਥੇ ਕਰਦੇ ਆ, ਮਿਲਦੇ ਆ ਕਿਸੇ ਹੋਰ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।